ਇਹ ਗੱਲ ਬੜੀ ਘੁੰਡੀ ਵਾਲੀ ਜੇ, ਸੁਣਿਓ ਜ਼ਰੂਰ ਬਹਿ ਕੇ। ਘੁੰਡੀ ਕੀ ਹੈ? ਕਹਿੰਦੇ ਜਿੰਨੇ ਤਨ ਦੇਹ ਅਰੋਗਤਾ ਦਿੱਤੀ ਹੈ, ਜਿੰਨੇ ਧਨ ਦਿੱਤਾ, ਜਿੰਨੇ ਕਾਰਾਂ ਦਿੱਤੀਆਂ, ਜਿੰਨੇ ਕੋਠੀ ਦਿੱਤੀ ਹੈ, ਦੇਣ ਵਾਲੇ ਨਾਲ ਜੁੜ ਜਾ। ਆਖੋ ਸਤਨਾਮ। ਇਹ ਗੱਲ ਬੜੀ ਧਿਆਨ ਨਾਲ ਸੁਣਿਓ, ਜ਼ਰੂਰੀ। ਤਨ ਧਨ ਜੈ ਤਉ ਕੋ ਦਿਓ, ਤਾਂ ਸਿਉ ਨੇਹੁ ਨਾ ਕੀਨ, ਉਹਦੇ ਨਾਲ ਨੇਹੁ ਕਰ। ਆ ਚਾਰ ਦਿਨ ਪਹਿਲੀ ਗੱਲ ਹੈ, ਮੈਨੂੰ ਇੱਕ ਸੱਜਣ ਕਹਿਣ ਲੱਗਾ ਜੀ ਕਾਰ ਨਵੀਂ ਲਈ ਹੈ ਤੇ ਅਰਦਾਸ ਕਰ ਦਿਓ ਚਾਬੀ ਦੀ। ਦਾਸ ਨੇ ਜੀ ਉਹ ਚਾਬੀ ਫੜੀ, ਮੈਂ ਸ਼ਸਤਰ ਨਾਲ ਲਾਈ, ਮੂੰਹ 'ਚ ਮੰਗਲਾਚਰਨ ਕੀਤਾ, ਮੂਲ ਮੰਤਰ ਜਪਿਆ, ਗੁਰਮੰਤਰ ਜਪਿਆ, ਹਾਜ਼ਰੀ ਲਾਈ। ਉਹਨੂੰ ਮੈਂ ਚਾਬੀ ਦਿੱਤੀ ਤੇ ਫਿਰ ਮੈਂ ਇਹ ਕਿਹਾ ਜੀ, ਮੈਂ ਕਿਹਾ ਮੈਨੂੰ ਪਤਾ ਨਹੀਂ ਦਸ ਲੱਖ ਦੀ ਹੈ ਕਿ ਬਾਰਾਂ ਦੀ ਹੈ ਕਿ ਪੰਦਰਾਂ ਦੀ ਹੈ। ਮੈਂ ਕਿਹਾ ਜਿੰਨੇ ਲੱਖ ਦੀ ਹੈ ਨਾ ਦਸ ਤੇ ਗੁਣਾ ਦੇ ਦੀ। ਆਖੋ ਸਤਨਾਮ। ਜਿੰਨੇ ਲੱਖ ਦੀ ਕਾਰ ਹੈ ਨਾ ਉਹਨੂੰ ਦਸ ਤੇ ਗੁਣਾ ਦੇ ਦੇ, ਵੀ ਜੇ ਪੰਦਰਾਂ ਲੱਖ ਦੀ ਕਾਰ ਹੈ ਤੇ ਦਸ ਤੇ ਗੁਣਾ ਦੇ ਦੇ, ਡੇਢ ਸੌ ਹੋ ਗਿਆ। ਠੀਕ ਹੈ ਜੀ। ਜੇ ਦਸ ਲੱਖ ਦੀ ਤੇ ਦਸ ਤੇ ਗੁਣਾ ਦੇ ਦੇ, ਸੌ ਹੋ ਗਿਆ। ਮੈਂ ਕਿਹਾ ਵੀ ਜਿੰਨੇ ਲੱਖ ਦੀ ਲਈ ਹੈ ਨਾ ਦਸ ਤੇ ਗੁਣਾ ਦੇ ਕੇ ਨਾ ਪੰਦਰਾਂ ਦਿਨਾਂ 'ਚ ਉਹਨੇ ਜਪਜੀ ਸਾਹਿਬ ਦੇ ਪਾਠਾਂ ਦੀ ਹਾਜ਼ਰੀ ਲਾ ਲਈ। ਹਰ ਬੰਦੇ ਨੂੰ ਤੁਹਾਡੀ ਚੜ੍ਹਦੀ ਕਲਾ ਨਹੀਂ ਪਸੰਦ। ਤੁਸੀਂ ਕਹੋ ਸਾਰੇ ਮੇਰੇ ਤੇ ਖੁਸ਼ ਹੋਣ, ਨਹੀਂ। ਕਹਿੰਦੇ ਕੋਈ ਦਾਤ ਗੁਰੂ ਤੇਗ ਬਹਾਦਰ ਜੀ ਕਹਿੰਦੇ ਉਹ ਦਵੇ, ਉਹਦੇ ਨਾਲ ਉਹਦਾ ਨੇਹੁ ਵਧਾ, ਉਹਦਾ ਨੇਮ ਵਧਾ ਕਿ ਤੈਨੂੰ ਜਿਹੜੀ ਦਾਤ ਮਿਲੀ ਏ ਉਹਨੂੰ ਵਾੜ ਲੱਗ ਜੇ। ਤਨ ਧਨ ਜੈ ਤਉ ਕੋ ਦਿਓ ਤਾਂ ਸਿਉ ਨੇਹੁ ਨਾ ਕੀਨ, ਉਹਦੇ ਨਾਲ ਨੇਹ ਵਧਾ। ਆ ਇੱਕ ਸੱਜਣ ਨੇ ਮਕਾਨ ਬਣਾਇਆ ਡੇਢ ਦੋ ਕਰੋੜ ਦਾ। ਮੈਨੂੰ ਕਹਿੰਦਾ ਗੱਜ ਵੱਜ ਕੇ ਮਹੂਰਤ ਕਰਨਾ। ਮੈਂ ਹੱਥ ਜੋੜੇ, ਮੈਂ ਕਿਹਾ ਭਾਈਆ ਸਾਲ ਦੋ ਸਾਲ ਸਿੰਪਲ ਹੋ ਕੇ ਕੱਟ ਲੈ। ਆਖੋ ਸਤਨਾਮ। ਇਹ ਬੜੀਆਂ ਘੁੰਡੀਆਂ। ਮੈਂ ਕਿਹਾ ਪੰਜ ਦਸ ਸਰੀਰ ਬੁਲਾ ਕੇ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਐਂਟਰੀ ਕਰ ਲਓ, ਵੱਡਾ ਪ੍ਰੋਗਰਾਮ ਨਹੀਂ ਕਰਨਾ, ਹਰ ਕੋਈ ਨਹੀਂ ਬਰਦਾਸ਼ਤ ਕਰਦਾ। ਫੇਰ ਸਾਲ ਡੇਢ ਸਾਲ ਪਹਿਰਾ ਲਾਓ ਬਾਣੀ ਦਾ, ਇੰਨੇ ਪਾਠ ਜਪਜੀ ਸਾਹਿਬ। ਤੁਸੀਂ ਦਸ ਵੀਹ ਲੱਖ ਦੀ ਜਗ੍ਹਾ ਤੇ ਰਹਿਣ ਵਾਲੇ ਅੱਜ ਡੇਢ ਦੋ ਕਰੋੜ ਚ ਇੱਕਦਮ ਵੜਨ ਲੱਗੇ ਹੋ, ਇਹ ਦੁਨੀਆ ਸੰਸਾਰ ਹੈ, ਆਖੋ ਸਤਨਾਮ। ਹੁਣ ਇਹ ਗੱਲਾਂ ਗੁਰੂ ਤੇਗ ਬਹਾਦਰ ਜੀ ਨੇ ਕਹੀਆਂ ਵੀ ਜਿੰਨਾ ਜਿਹੜਾ ਦਾਤ ਦੇਵੇ ਉਹਦਾ ਨੇਮ ਵਧਾ, ਉਹ ਤੇਰੀ ਦਾਤ ਨੂੰ ਵਾਹੜ ਲੱਗ ਜੇ। ਤਨ ਧਨ ਜੈ ਤਉ ਕੋ ਦਿਓ ਤਾਂ ਸਿਉ ਨੇਹੁ ਨਾ ਕੀਨ, ਕਹੋ ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨ। ਫਿਰ ਪਛਤਾਉਣਾ ਤੂੰ। ਤਨ ਧਨ ਸੰਪੈ ਸੁਖ ਦਿਓ ਅਰਜੈ ਨੀਕੇ ਧਾਮ। ਤਨ ਧਨ ਸੰਪੈ ਸੁਖ ਦਿਓ ਅਰਜੈ ਨੀਕੇ ਧਾਮ। ਕਉ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨ ਰਾਮ। ਕਉ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ। ਜਿਹਨੇ ਤਨ ਦਿੱਤਾ, ਧਨ ਦਿੱਤਾ, ਸੰਪੇ ਇਹ ਦਾਤਾਂ ਦਿੱਤੀਆਂ ਨੇ, ਨੀਕੇ ਧਾਮ ਮਕਾਨ ਦਿੱਤੇ ਨੇ। ਕਹੋ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨਾ ਰਾਮ। ਕੋਈ ਪੰਕਤੀ, ਕੋਈ ਗੁਰੂ ਤੇਗ ਬਹਾਦਰ ਦਾ ਮਹਾਰਾਜ ਜੀ ਦਾ ਉਪਦੇਸ਼ ਇਹੋ ਜਿਹਾ ਨਹੀਂ ਜਿਹੜਾ ਨਾਮ ਨਾਲ ਨਾ ਜੋੜੇ।